ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਮੱਤ ਤੇ ਪੜਦਾ ਵੀਡੀਓ ਬਾਰੇ। ਵਿੱਕੀ ਦੀ ਮੰਮੀ ਦਾ ਹੋਇਆ ਕੁਟਾਪਾ ਤੇ ਪਿੰਡ ਵਾਲਿਆਂ ਨੇ ਬਚਾਈ ਮੰਮੀ ਦੀ ਜਾਨ। ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਪ੍ਰੀਤ ਸੰਦੀਪ ਦੇ ਘਰ ਚਲੇ ਜਾਂਦੀ ਹੈ ਤਾਂ ਸੰਦੀਪ ਕਹਿੰਦੀ, ਐਵੇਂ ਕੁਛ ਨਹੀਂ ਹੁੰਦਾ, ਆਪਾਂ ਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ, ਉਹ ਵੀ ਆਪਣਾ ਘਰ ਆ, ਤੈਨੂੰ ਮੰਮੀ ਕਿਵੇਂ ਘਰੋਂ ਬਾਹਰ ਕੱਢ ਸਕਦੀ ਆ। ਆਹ ਸਲਾਹਾਂ ਕਰਕੇ ਉਹ ਵਾਪਸ ਆਪਣੇ ਘਰੇ ਆਉਂਦੀਆਂ ਨੇ ਤਾਂ ਅਤੇ ਮੰਮੀ ਅੱਗੇ ਖੜ੍ਹੀ ਹੁੰਦੀ ਆ ਅਤੇ ਮੰਮੀ ਕਹਿੰਦੀ, ਜਿੱਧਰੋਂ ਆਈਆਂ ਉੱਧਰ ਚਲੇ ਜਾਓ, ਤੁਹਾਨੂੰ ਘਰੇ ਆਉਣ ਦੀ ਕੋਈ ਲੋੜ ਨਹੀਂ ਹੈਗੀ, ਤੁਸੀਂ ਮੇਰੀਆਂ ਕੁਛ ਨਹੀਂ ਲੱਗਦੀਆਂ। ਉਹ ਅੱਗਿਓਂ ਕਹਿੰਦੀਆਂ ਕਿ ਅਸੀਂ ਵੀ ਘਰ ਦੀਆਂ ਕੁਛ ਲੱਗਦੀਆਂ ਤਾਂ ਹੀ ਤੁਸੀਂ ਸਾਨੂੰ ਵਿਆਹ ਕੇ ਲਿਆਂਦਾ। ਅਤੇ ਮੰਮੀ ਕਹਿੰਦੀ, ਆਹ ਘਰ ਤੁਹਾਡਾ ਨਹੀਂ, ਆਹ ਘਰ ਮੇਰਾ ਆ, ਮੈਂ ਆਹ ਘਰ ਵੇਚ ਕੇ ਆਪਣੇ ਮੁੰਡੇ ਵਿੱਕੀ ਨੂੰ ਛੁਡਵਾਉਣਾ ਆ, ਤੁਸੀਂ ਜਿੱਥੋਂ ਆਈਆਂ ਉੱਥੋਂ ਵਾਪਸ ਚਲੇ ਜਾਓ। ਉੱਥੇ ਬਹੁਤ ਲੜਾਈ ਹੁੰਦੀ ਆ, ਬਹੁਤ ਤੂੰ ਤੂੰ ਮੈਂ ਮੈਂ ਹੁੰਦੀ ਆ। ਸੰਦੀਪ ਅਤੇ ਪ੍ਰੀਤ ਮੰਮੀ ਨੂੰ ਬਹੁਤ ਬੋਲਦੀਆਂ ਨੇ, ਪਰ ਮੰਮੀ ਵੀ ਅੱਗਿਓਂ ਬਹੁਤ ਤੇਜ਼ ਹੁੰਦੀ ਆ। ਉਹ ਕਹਿੰਦੀਆਂ, ਜੇ ਹਿੰਮਤ ਆ ਤਾਂ ਘਰੇ ਆ ਕੇ ਦਿਖਾਓ, ਮੈਂ ਤੁਹਾਨੂੰ ਘਰੇ ਵੜਨ ਨਹੀਂ ਦੇਣਾ। ਅਤੇ ਉਹ ਦਰਵਾਜ਼ੇ ਦੇ ਅੱਗੇ ਖੜ੍ਹ ਜਾਂਦੀ ਆ ਅਤੇ ਉਹਨੂੰ ਘਰ ਤੋਂ ਦੇ ਅੰਦਰ ਜਾਣ ਤੋਂ ਰੋਕਦੀਆਂ ਨੇ। ਫਿਰ ਕੀ ਸੀਗਾ, ਫਿਰ ਪ੍ਰੀਤ ਅਤੇ ਸੰਦੀਪ ਮੰਮੀ ਨੂੰ ਘੜੀਸ ਕੇ ਸਿੱਟ ਲੈਂਦੀਆਂ ਨੇ ਅਤੇ ਮੰਜੇ 'ਤੇ ਬਹੁਤ ਮੰਮੀ ਦਾ ਕੁਟਾਪਾ ਕਰਦੀਆਂ ਨੇ, ਬਹੁਤ ਮਾਰਦੀਆਂ ਕੁੱਟਦੀਆਂ ਨੇ। ਮੰਮੀ ਬਹੁਤ ਸ਼ੋਰ ਮਚਾਉਂਦੀ ਆ ਕਿ ਕੋਈ ਆਓ, ਮੈਨੂੰ ਬਚਾਓ, ਇਹਨਾਂ ਨੇ ਮੈਨੂੰ ਮਾਰ ਦੇਣਾ ਆ। ਬਹੁਤ ਰੌਲਾ ਪਾਉਂਦੀ ਆ ਮੰਮੀ, ਪਰ ਉੱਥੇ ਮੰਮੀ ਨੂੰ ਬਚਾਉਣ ਲਈ ਕੋਈ ਵੀ ਨਹੀਂ ਆਉਂਦਾ ਅਤੇ ਮੰਮੀ ਬਹੁਤ ਦੁਖੀ ਹੁੰਦੀ ਆ ਅਤੇ ਉਹਨਾਂ ਕੋਲ ਫਿਰ ਮਾਫੀ ਵੀ ਮੰਗਦੀ ਆ ਕਿ ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ। ਪਰ ਪ੍ਰੀਤ ਨੂੰ ਵੀ ਮੰਮੀ 'ਤੇ ਗੁੱਸਾ ਚੜ੍ਹਿਆ ਹੁੰਦਾ ਕਿ ਉਸਨੇ ਮੈਨੂੰ ਕਿਵੇਂ ਘੜੀਸ ਕੇ ਘਰੋਂ ਬਾਹਰ ਕੱਢਿਆ ਸੀਗਾ। ਉਹ ਵੀ ਮੰਮੀ ਨੂੰ ਸੁਣਾਉਂਦੀ ਆ ਕਿ ਦੇਖੋ, ਕੱਲ੍ਹ ਤੁਸੀਂ ਮੈਨੂੰ ਕੁੱਟਿਆ ਸੀ, ਅੱਜ ਦੇਖੋ ਤੁਹਾਡਾ ਕੀ ਹਾਲ ਹੋ ਰਿਹਾ ਆ। ਤੇ ਮੰਮੀ ਦੇ ਬਹੁਤ ਜ਼ਿਆਦਾ ਰੌਲਾ ਪਾਉਣ 'ਤੇ ਵੀ ਕੋਈ ਨਹੀਂ ਆਇਆ ਅਤੇ ਫਿਰ ਆਖਰਕਾਰ ਸੰਦੀਪ ਅਤੇ ਪ੍ਰੀਤ ਮੰਮੀ ਨੂੰ ਛੱਡ ਦਿੰਦੀਆਂ ਨੇ ਅਤੇ ਕਹਿੰਦੀਆਂ ਨੇ, ਜੇ ਅੱਗੇ ਤੋਂ ਕੋਈ ਇਹੋ ਜਿਹੀ ਹਰਕਤ ਕੀਤੀ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਅਤੇ ਮੰਮੀ ਵੀ ਸੁੱਖ ਦਾ ਸਾਹ ਲੈਂਦੀ ਹੈ, ਚਲੋ ਇੱਕ ਵਾਰ ਤਾਂ ਇਹਨਾਂ ਨੇ ਮੇਰੀ ਜਾਨ ਛੱਡੀ। ਅਤੇ ਫਿਰ ਮੰਮੀ ਦਾ ਇਕੱਲੀ ਬੈਠੀ ਰੋ ਰੋ ਰਹੀ ਹੁੰਦੀ ਆ ਤਾਂ ਪਿੰਡ ਵਾਲਿਆਂ ਨੂੰ ਆਵਾਜ਼ ਆ ਜਾਂਦੀ ਹੈ ਕਿ ਇਹਨਾਂ ਦੇ ਘਰ ਇੰਨਾ ਗਾਹ ਕਿਉਂ ਪੈ ਰਿਹਾ ਆ, ਇੰਨੀਆਂ ਆਵਾਜ਼ਾਂ ਕਿਉਂ ਆ ਰਹੀਆਂ ਨੇ। ਫਿਰ ਪਿੰਡ ਵਾਲੇ ਆ ਕੇ ਦੇਖਦੇ ਆ ਕਿ ਮੰਮੀ ਦਾ ਤਾਂ ਬੁਰਾ ਹਾਲ ਹੋਇਆ ਹੁੰਦਾ ਅਤੇ ਮੰਮੀ ਦੱਸਦੀ ਆ ਕਿ ਇਹਨਾਂ ਨੇ, ਪ੍ਰੀਤ ਅਤੇ ਸੰਦੀਪ ਨੇ ਮੈਨੂੰ ਮਾਰਿਆ ਕੁੱਟਿਆ। ਫਿਰ ਅੱਗਿਓਂ ਪਿੰਡ ਵਾਲੇ ਬੋਲਦੇ ਆ ਕਿ ਦੇਖ ਲਾ, ਕੱਲ੍ਹ ਤੂੰ ਪ੍ਰੀਤ ਨੂੰ ਕੁੱਟ-ਕੁੱਟ ਕੇ ਘਰੋਂ ਬਾਹਰ ਕੱਢਿਆ ਸੀਗਾ ਅਤੇ ਅੱਜ ਦੇਖ ਲਾ ਕਿ ਤੇਰਾ ਕੀ ਹਾਲ ਕਰਤਾ ਇਹਨਾਂ ਨੇ। ਜੋ ਬੰਦਾ ਕਰੂਗਾ ਉਹੀ ਭਰੂਗਾ। ਅਤੇ ਅੱਗੇ ਉਹਦੀ ਮੰਮੀ ਕਹਿੰਦੀ, ਮੈਂ ਤਾਂ ਇਹਨਾਂ ਨੂੰ ਕੁਛ ਵੀ ਨਹੀਂ ਕਿਹਾ ਸੀਗਾ ਅਤੇ ਆਹ ਤਾਂ ਵੈਸੇ ਹੀ ਮੇਰੇ ਨਾਲ ਆਉਂਦੀਆਂ ਲੜਨ ਲੱਗ ਗਈਆਂ। ਅੱਗੇ ਕੀ ਹੋਇਆ ਸੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।